ਕੀ ਤੁਸੀਂ ਵੀ ਹਰ ਸਮੇਂ ਉਦਾਸ ਰਹਿੰਦੇ ਜੋ? ਜੇ ਰਹਿੰਦੇ ਹੋ ਤੇ ਇਹ ਕਹਾਣੀ ਅੱਜ ਦੀ ਤੁਹਾਡੇ ਲਈ ਹੈ। ਇਹ ਕਹਾਣੀ ਪੂਰੀ, ਇਹ ਵੀਡੀਓ ਪੂਰੀ ਦੇਖਣ ਤੋਂ ਬਾਅਦ ਤੁਸੀਂ ਉਦਾਸ ਨਹੀਂ ਰਹੋਗੇ। ਤੁਹਾਨੂੰ ਤੁਹਾਡੀ ਉਦਾਸੀ ਚੋਂ ਨਿਕਲਣ ਦਾ ਹੱਲ ਮਿਲ ਜਾਊਗਾ, ਇਹ ਮੇਰੀ ਗਰੰਟੀ ਹੈ। ਕਿਉਂਕਿ ਜਿੱਦਾਂ ਅਸੀਂ ਸਾਰੇ ਜਾਣਦੇ ਹਾਂ ਕਿ ਦੁੱਖ ਸਾਡੇ ਜੀਵਨ ਦਾ ਇੱਕ ਹਿੱਸਾ ਵਾ, ਲੇਕਿਨ ਕਈ ਲੋਕ ਇਹ 'ਚੋਂ ਨਿਕਲਣ ਦੀ ਕੋਸ਼ਿਸ਼ ਜਿਹੜੀ ਕਰਦੇ ਆ, ਪਰ ਉਹਨਾਂ ਨੂੰ ਮਾਰਗ ਹੀ ਦਿਖਾਈ ਨਹੀਂ ਦਿੰਦਾ ਤੇ ਉਹ ਅਕਸਰ ਹੀ ਫਿਰ ਉਦਾਸ ਰਹਿਣ ਲੱਗ ਪੈਂਦੇ ਆ। ਉਹਨਾਂ ਨੂੰ ਆਪਣੀਆਂ ਜਿਹੜੀਆਂ ਸਮੱਸਿਆ, ਕਠਿਨਾਈਆਂ ਹੁੰਦੀਆਂ ਵਾ, ਉਹ 'ਚ ਇੰਨਾ ਉਲਝ ਜਾਂਦੇ ਆ ਵੀ ਉਹਨਾਂ ਦਾ ਜੀਵਨ ਦਾ ਜਿਹੜਾ ਸੰਤੁਲਨ ਆ ਉਹ ਵਿਗੜ ਜਾਂਦਾ ਵਾ। ਤੇ ਆਪਣੀ ਉਦਾਸੀ 'ਚੋਂ, ਦੁੱਖ 'ਚੋਂ ਕਿਸ ਤਰ੍ਹਾਂ ਨਿਕਲਿਆ ਜਾ ਸਕਦਾ ਵਾ, ਆਓ ਜਾਣਦੇ ਹਾਂ ਅੱਜ ਦੀ ਵੀਡੀਓ 'ਚ। ਇੱਕ ਛੋਟਾ ਜਿਹਾ ਪਿੰਡ ਸੀ, ਉੱਥੇ ਇੱਕ ਨੌਜਵਾਨ ਰਹਿੰਦਾ ਸੀ, ਹਰ ਸਮੇਂ ਉਦਾਸ, ਨਿਰਾਸ਼। ਉਹਨੂੰ ਲੱਗਦਾ ਸੀ ਵੀ ਹੁਣ ਕੋਈ ਜੀਵਨ 'ਚ ਚੰਗੀ ਚੀਜ਼ ਹੋਣੀ ਨਹੀਂ, ਚਾਹੇ ਮੌਸਮ ਕਿੰਨਾ ਵੀ ਸੋਹਣਾ ਹੋਵੇ, ਕਿੰਨਾ ਵੀ ਸਾਰੇ ਕਹਿਣ ਕਿ ਅੱਜ ਤੇ ਇੰਨਾ ਸੁਹਾਵਣਾ ਮੌਸਮ ਆ, ਚਾਹੇ ਵੀ ਲੋਕ ਕਿੰਨੇ ਵੀ ਖੁਸ਼ ਹੋਣ, ਉਹ ਹਮੇਸ਼ਾ ਉਹਦੇ ਮ ਉਹ ਮਨ 'ਚ ਕੋਈ ਨਾ ਕੋਈ ਪਰੇਸ਼ਾਨੀ ਰਹਿੰਦੀ। ਤੇ ਨਾ ਵੀ ਹੋਵੇ ਤੇ ਕਹਿੰਦੇ ਨਾ ਜਿਹਨੇ ਦੁਖੀ ਰਹਿਣਾ ਵਾ ਉਹਨੇ ਕੋਈ ਨਾ ਕੋਈ ਪਰੇਸ਼ਾਨੀ ਜਿਹੜੀ ਉਹ ਲੱਭ ਹੀ ਲੈਣੀ ਆ। ਜਦੋਂ ਕੋਈ ਖੁਸ਼ੀ ਹੁੰਦੀ ਸੀ ਉਹਦੇ 'ਚ ਵੀ ਦੁਖੀ ਰਹਿੰਦਾ ਸੀ। ਉਹਦਾ ਚਿਹਰਾ ਹਮੇਸ਼ਾ ਹੀ ਭਾਰੀ, ਉਦਾਸ, ਚੁੱਪ ਚੁੱਪ ਇੱਦਾਂ ਹੀ ਰਹਿੰਦਾ ਸੀ। ਕਈ ਲੋਕਾਂ ਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਉਹਦਾ ਸਿਰਫ ਇੱਕੋ ਜਵਾਬ ਫਿਰ ਗਾੜੀਓਂ ਹੁੰਦਾ, ਮੇਰੇ ਜੀਵਨ 'ਚ ਕਹਿੰਦਾ ਖੁਸ਼ੀ ਦੀ ਕੋਈ ਜਗ੍ਹਾ ਹੀ ਨਹੀਂ ਹੈ। ਉਹਦਾ ਪਰਿਵਾਰ ਸੀ, ਉਹ ਵੀ ਉਹਦੀ ਉਦਾਸੀ ਤੋਂ ਪਰੇਸ਼ਾਨ ਸੀ। ਉਹਦੀ ਮਾਂ ਉਹਨੂੰ ਹਿੰਮਤ ਦਿੰਦੀ ਬਈ ਕੋਈ ਗੱਲ ਨਹੀਂ ਆ, ਤੂੰ ਥੋੜ੍ਹਾ ਹੌਸਲਾ ਰੱਖ, ਤੂੰ ਵੀ ਕਾਮਯਾਬ ਹੋਵੇਂਗਾ ਜ਼ਿੰਦਗੀ ਵਿੱਚ। ਉਹਦਾ ਜਿਹੜਾ ਪਿਤਾ ਸੀ ਉਹ ਵੀ ਉਹਨੂੰ ਸਮਝਾਉਂਦਾ, ਪਰ ਉਹ ਉਹ ਆਪਣੀ ਨਿਰਾਸ਼ਾ ਚੋਂ ਬਾਹਰ ਹੀ ਨਹੀਂ ਨਿਕਲ ਪਾ ਰਿਹਾ ਸੀ। ਉਹਨੂੰ ਲੱਗਦਾ ਸੀ ਵੀ ਸੰਸਾਰ 'ਚ ਸਿਰਫ ਦੁੱਖ ਆ, ਸੰਘਰਸ਼ ਆ, ਪੀੜਾਂ ਹੈਗੀਆਂ ਵਾ, ਕੋਈ ਹੋਰ ਕੁਛ ਹੈ ਹੀ ਨਹੀਂ ਆ। ਤੇ ਇੱਕ ਦਿਨ ਨਾ ਉਸ ਪਿੰਡ ਵਿੱਚ ਗੌਤਮ ਬੁੱਧ ਆਏ। ਪਿੰਡ ਵਾਲੇ ਜਿਹੜੇ ਲੋਕੀ ਸੀ ਗੌਤਮ ਬੁੱਧ ਦਾ ਬਹੁਤ ਆਦਰ ਸਤਿਕਾਰ ਕਰਦੇ ਸੀ। ਉਹਨਾਂ ਨੇ ਸੁਣਿਆ ਸੀ ਵੀ ਬੁੱਧ ਜਿਹੜੇ ਆ ਲੋਕਾਂ ਦੀਆਂ ਜੀਵਨ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰਨ 'ਚ ਉਹਨਾਂ ਦੀ ਮਦਦ ਕਰਦੇ ਆ। ਉਸ ਨੌਜਵਾਨ ਦੀ ਮਾਂ ਨੇ ਵੀ ਉਹਨੂੰ ਬੁੱਧ ਦੇ ਕੋਲ ਘੱਲਣ ਦਾ ਫੈਸਲਾ ਕੀਤਾ ਵੀ ਤਾਂ ਕਿ ਉਹ ਜਾਵੇ ਅਤੇ ਉਹਦੀ ਪਰੇਸ਼ਾਨੀ ਦਾ ਹੱਲ ਮਿਲ ਜਾਵੇ। ਪਹਿਲਾਂ ਤਾਂ ਉਹ ਮੁੰਡਾ ਕਹਿੰਦਾ ਵੀ ਮੈਂ ਨਹੀਂ ਜਾਣਾ, ਜੋ ਮਰਜ਼ੀ ਹੋ ਜੇ। ਫਿਰ ਮਾਂ ਵਿਚਾਰੀ ਨੇ ਤਰਲੇ ਤੁਰਲੇ ਕੀਤੇ ਅਤੇ ਉਹ ਮੰਨ ਗਿਆ ਵੀ ਹਾਂ ਮੈਂ ਚੱਲ ਜਾਂਦਾ ਵਾਂ, ਉਹਨਾਂ ਕੋਲ ਚੱਲ ਜਾਣਾ ਅਤੇ ਦਰਸ਼ਨ ਕਰ ਆਉਣਾ ਵਾਂ ਅਤੇ ਮੈਂ ਆਪਣੀ ਪਰੇਸ਼ਾਨੀ ਉਹਨਾਂ ਨੂੰ ਦੱਸਾਂਗਾ। ਮਾਂ ਨੇ ਪ੍ਰੋਮਿਸ ਲਿਆ ਵੀ ਤੂੰ ਬੁੱਧ ਨਾਲ ਜ਼ਰੂਰ ਗੱਲ ਕਰੇਂਗਾ ਅਤੇ ਤੇਰੀ ਜਿਹੜੀ ਇਹ ਸਮੱਸਿਆ ਨਾ ਉਹਦਾ ਹੱਲ ਨਿਕਲ ਆਊਗਾ। ਅਤੇ ਜਦੋਂ ਉਹ ਯੁਵਕ ਜਿਹੜਾ ਸੀ, ਨੌਜਵਾਨ ਸੀ, ਉਹ ਬੁੱਧ ਕੋਲ ਗਿਆ ਅਤੇ ਬੁੱਧ ਨੇ ਬੜੇ ਧਿਆਨ ਨਾਲ ਉਹਨੂੰ ਸੁਣਿਆ। ਫਿਰ ਉਹਨੂੰ ਇੱਕ ਖਾਸ ਕੰਮ ਦਿੱਤਾ ਉਹਨਾਂ ਨੇ ਉਸ ਮੁੰਡੇ ਨੂੰ ਕਿਹਾ ਵੀ ਤੂੰ ਆਪਣੇ ਪਿੰਡ ਵਿੱਚ ਜਾ ਕੇ ਨਾ ਹਰ ਇੱਕ ਜਿਹੜਾ ਵਿਅਕਤੀ ਆ ਉਹਨੂੰ ਮਿਲਣਾ ਵਾ ਤੇ ਉਹਦੇ ਕੋਲ ਉਹਨੂੰ ਪੁੱਛਣਾ ਕਿ ਤੇਰੀ ਕੀ ਸਮੱਸਿਆ ਵਾ ਤੇ ਉਹਦੀ ਸਮੱਸਿਆ ਸੁਣਨੀ ਆ। ਪਰ ਧਿਆਨ ਨੂੰ ਇਹ ਰਵੇ ਕਿ ਜਦੋਂ ਤੂੰ ਸਾਰਿਆਂ ਨਾਲ ਗੱਲ ਕਰੇਂਗਾ ਨਾ, ਜਿਹੜਾ ਬੰਦਾ ਜਿਹੜਾ ਉਦਾਸ ਨਾ ਹੋਊਗਾ ਹੈ ਨਾ, ਉਹਦੇ ਪਾਸ ਹੀ ਤੂੰ ਰੁਕ ਸਕਦਾ ਵਾ, ਉਹਦੇ ਕੋਲ ਹੀ ਰੁਕੇਂਗਾ ਤੇ ਨਹੀਂ ਤੇ ਅੱਗੇ ਤੁਰਿਆ ਜਾਵੇਂਗਾ ਤੇ ਸਾਰਿਆਂ ਨੂੰ ਪੁੱਛਦਾ ਜਾਵੇਂਗਾ। ਜਿਹੜਾ ਮੁੰਡਾ ਸੀ ਉਹਨੂੰ ਇਹ ਕੰਮ ਬੜਾ ਅਜੀਬ ਜਿਹਾ ਲੱਗਾ, ਪਰ ਉਹ ਉਹਨੇ ਕਿਹਾ ਵੀ ਨਹੀਂ, ਬੁੱਧ ਨੇ ਕਿਹਾ ਵਾ ਤੇ ਮੈਂ ਇਹਨਾਂ ਦਾ ਆਦੇਸ਼ ਮੰਨਣਾ ਵਾ। ਤੇ ਉਹ ਕਹਿੰਦਾ ਠੀਕ ਆ, ਮੈਂ ਚੱਲ ਜਾਣਾ ਪਿੰਡ ਤੇ ਗੱਲ ਕਰਦਾ। ਪਹਿਲਾਂ ਸਭ ਤੋਂ ਨਾ ਆਪਣੇ ਜਿਹੜਾ ਉਹਦਾ ਦੋਸਤ ਸੀ ਨਾ ਉਹਦੇ ਕੋਲ ਗਿਆ, ਤੇ ਉਹ ਜਿਹੜਾ ਕਿ ਸਦਾ ਹੀ ਬੜਾ ਖੁਸ਼ ਦਿਖਾਈ ਦਿੰਦਾ ਸੀ, ਐ ਹੱਸਣਾ, ਜੋਕ ਕਰਨੇ, ਗੱਲਾਂ ਹੱਸ ਹੱਸ ਕੇ ਕਰਨੀਆਂ। ਤੇ ਉਹ ਆਪਣੇ ਉਹ ਮਿੱਤਰ ਕੋਲ ਗਿਆ ਤੇ ਉਹਨੇ ਕਹਿੰਦਾ ਵੀ ਤੂੰ ਵੀ ਤੈਨੂੰ ਕੋਈ ਪਰੇਸ਼ਾਨੀ ਹੈਗੀ ਆ? ਤੇ ਉਹਨੇ ਤੇ ਗਾੜੀਓਂ ਢੇਰ ਲਾ ਤਾ ਵੀ ਮੈਨੂੰ ਤੇ ਬੜੀਆਂ ਪੈਸੇ ਦੀ ਤੰਗੀ ਆ, ਘਰ 'ਚ ਹੋਰ ਛੋਟੀਆਂ ਛੋਟੀਆਂ ਸਮੱਸਿਆਵਾਂ ਵਾ, ਆਪਣੇ ਭਵਿੱਖ ਦੀ ਚਿੰਤਾ ਵਾ। ਉਹਨੂੰ ਮੁੰਡੇ ਨੂੰ ਸਮਝ ਆ ਗਿਆ ਵੀ ਇਹ ਜਿਹੜੀ ਉਹਦੇ ਮਿੱਤਰ ਦੀ ਜਿਹੜੀ ਹੈਗੀ ਨਾ ਮੁਸਕਾਨ, ਇਹਦੀ ਜਿਹੜੀ ਅੱਗਿਓਂ ਖੁਸ਼ੀ ਸਮਾਈਲ ਦਿਖਦੀ ਆ, ਇਹਦੇ ਪਿੱਛੇ ਕਿੰਨਾ ਇਹਦਾ ਸੰਘਰਸ਼ ਜਿਹੜਾ ਉਹ ਛਿਪਿਆ ਹੋਇਆ ਵਾ। ਫਿਰ ਉਹ ਪਿੰਡ ਦੇ ਹੋਰ ਲੋਕਾਂ ਨੂੰ ਮਿਲਣਾ ਉਹਨੇ ਸ਼ੁਰੂ ਕੀਤਾ, ਕਈਆਂ ਨੂੰ ਮਿਲਿਆ ਹੈ ਨਾ, ਜਿਹਨੂੰ ਵੀ ਮਿਲਦਾ ਸਾਰਿਆਂ ਦੀਆਂ ਸਮੱਸਿਆਵਾਂ, ਸਾਰਿਆਂ ਦੀਆਂ ਪਰੇਸ਼ਾਨੀਆਂ ਵੱਖਰੀਆਂ ਵੱਖਰੀਆਂ ਸੀ। ਕਿਸੇ ਦੀ ਸਿਹਤ ਖਰਾਬ ਸੀ, ਕਿਸੇ ਕੋਲ ਪੈਸੇ ਧੇਲੇ ਦੀ ਤੰਗੀ ਸੀ, ਉਹਦੇ ਨਾਲ ਜੂਝ ਰਿਹਾ ਸੀ ਉਹ। ਕਿਸੇ ਕੋਲ ਇੱਦਾਂ ਹੀ ਸੀ ਵੀ ਪਰਿਵਾਰ 'ਚ ਨੂੰਹ ਸੱਸ ਦਾ ਜਾਂ ਜਿੱਦਾਂ ਵੀ ਲੜਾਈ ਝਗੜਾ ਪਿਓ ਪੁੱਤ ਦਾ, ਕਿਸੇ ਦਾ ਇੱਦਾਂ ਵੀ ਘਰ 'ਚ ਆਪੋ ਵਿੱਚ ਝਗੜਾ ਚੱਲਦਾ ਪਿਆ ਸੀ ਹੈ ਨਾ। ਉਹ ਉਹਨਾਂ ਦੀਆਂ ਸਾਰਿਆਂ ਦੀਆਂ ਜਿਹੜੇ ਪਰੇਸ਼ਾਨੀਆਂ ਸੁਣਦਾ ਤੇ ਉਹ ਉਹ ਤੇ ਹੈਰਾਨ ਪਰੇਸ਼ਾਨ ਹੋਈ ਜਾਂਦਾ ਸੀ ਵੀ ਇੰਨੇ ਖੁਸ਼ ਦਿਸਣ ਵਾਲੇ ਜਦੋਂ ਇਹ ਇਕੱਠੇ ਹੁੰਦੇ ਆ ਤੇ ਇੱਦਾਂ ਤਾੜੀਆਂ ਮਾਰ ਮਾਰ ਕੇ ਹੱਸਦੇ ਆ, ਤੇ ਉਹ ਵੀ ਇੰਨੇ ਪਰੇਸ਼ਾਨ ਹੈਗੇ ਆ ਵੀ ਕਿੰਨੇ ਇਹ ਅੰਦਰੋਂ ਉਦਾਸ ਹੈਗੇ ਆ। ਇੱਦਾਂ ਹੀ ਜਿਹੜੇ ਨਾ ਦਿਨ ਲੰਘਦੇ ਗਏ। ਫਿਰ ਉਹਨੂੰ ਨਾ ਉਹ ਜਿਹੜਾ ਮੁੰਡਾ ਸੀ ਉਹਨੂੰ ਸਮਝ ਆਉਣ ਲੱਗ ਪਈ ਵੀ ਹਰ ਇੱਕ ਦੇ ਜੀਵਨ ਵਿੱਚ ਜਿਹੜੀਆਂ ਪਰੇਸ਼ਾਨੀਆਂ ਹੈਗੀਆਂ ਵਾ, ਫਰਕ ਇੰਨਾ ਵਾ ਵੀ ਉਹ ਲੋਕ ਜਿਹੜੇ ਆ ਆਪਣੀਆਂ ਪਰੇਸ਼ਾਨੀਆਂ ਦੇ ਬਾਵਜੂਦ ਵੀ ਉਹ ਖੁਸ਼ ਰਹਿਣ ਨੂੰ ਜਿਹੜਾ ਰਸਤਾ ਨਾ ਉਹ ਚੁਣਦੇ ਆ, ਤੇ ਕੁਛ ਲੋਕ ਜਿਹੜੇ ਆ ਉਹ ਸਿਰਫ ਆਪਣੇ ਦੁੱਖਾਂ 'ਤੇ ਧਿਆਨ ਕੇਂਦਰਿਤ ਕਰ ਲੈਂਦੇ ਆ ਹੈ ਨਾ। ਤੇ ਉਹਨੂੰ ਉਹਦੀ ਇਹ ਸੋਚ ਕੇ ਨਾ ਉਹਦੇ ਮਨ 'ਚ, ਉਹਦੀ ਜ਼ਿੰਦਗੀ 'ਚ ਬਦਲਾਅ ਆ ਗਿਆ ਵੀ ਮੈਂ ਤੇ ਦੁੱਖਾਂ 'ਤੇ ਹੀ ਆਪਣਾ ਕੇਂਦਰਿਤ ਕੀਤਾ ਸੀ ਧਿਆਨ, ਜਿਹੜੀਆਂ ਮੇਰੇ ਕੋਲ ਖੁਸ਼ੀਆਂ ਸੀ, ਸੋਹਣਾ ਪਰਿਵਾਰ ਸੀ ਮੇਰਾ, ਇੰਨਾ ਧਿਆਨ ਰੱਖਦੇ ਸੀ ਸਾਰੇ, ਦੁਖੀ ਹੁੰਦੇ ਸੀ ਮੇਰੇ ਪਰੇਸ਼ਾਨ ਹੋਣ ਕਰਕੇ, ਉਹਨਾਂ ਨਾਲ ਤੇ ਮੈਂ ਧਿਆਨ ਹੀ ਨਹੀਂ ਦਿੱਤਾ ਹੈ ਨਾ। ਤੇ ਫਿਰ ਉਹ ਉਹਨੂੰ ਉਹ ਉਹਨੂੰ ਸਮਝ ਲੱਗ ਗਈ ਵੀ ਜੀਵਨ 'ਚ ਉਦਾਸੀ ਤੇ ਜਿਹੜੀਆਂ ਜਿਹੜੀਆਂ ਖੁਸ਼ੀਆਂ ਹੁੰਦੀਆਂ ਨਾ, ਇਹ ਦੋਨੋਂ ਹੀ ਜਿਹੜੀਆਂ ਹਰ ਇੱਕ ਦੀ ਜ਼ਿੰਦਗੀ 'ਚ ਹੁੰਦੀਆਂ ਵਾ। ਇਹ ਸਾਡੇ 'ਤੇ ਆ ਵੀ ਅਸੀਂ ਕਿੰਨਾਂ ਨੂੰ ਇੰਪੋਰਟੈਂਸ ਦਿੰਦੇ ਹੈਗੇ ਆ। ਤੇ ਉਸ ਤੋਂ ਬਾਅਦ ਆ ਨਾ ਆਖਿਰ 'ਚ ਉਹ ਯੁਵਕ ਜਿਹੜਾ ਸੀ, ਉਹ ਮੁੰਡਾ ਸੀ, ਉਹ ਵਾਪਸ ਆ ਗਿਆ ਬੁੱਧ ਕੋਲ ਤੇ ਉਹਨੇ ਕਿਹਾ ਵੀ ਮੈਂ ਇਹ ਸਿੱਖਿਆ ਵੀ ਹਰ ਕਿਸੇ ਦੇ ਜੀਵਨ ਵਿੱਚ ਪਰੇਸ਼ਾਨੀਆਂ ਵਾ, ਤੇ ਪਰ ਕਈ ਲੋਕ ਜਿਹੜੇ ਆ ਉਹਨੂੰ ਲੈ ਕੇ ਪਰ ਲੋਕ ਉਹਨਾਂ ਨੂੰ ਲੈ ਕੇ ਬੈਠੇ ਨਹੀਂ ਰਹਿੰਦੇ, ਉਹ ਅੱਗੇ ਵਧਦੇ ਜ਼ਿੰਦਗੀ ਵਿੱਚ। ਤੇ ਇਹ ਸੁਣ ਕੇ ਬੁੱਧ ਮੁਸਕਰਾਏ ਤੇ ਉਹਨਾਂ ਨੇ ਕਿਹਾ ਵੀ ਇਹੀ ਜ਼ਿੰਦਗੀ ਦਾ ਸੱਚ ਆ, ਇਹੀ ਜੀਵਨ ਦਾ ਸੱਚ ਆ। ਦੁੱਖ ਤੇ ਜਿਹੜੀਆਂ ਪਰੇਸ਼ਾਨੀਆਂ ਨਾ, ਉਹ ਜੀਵਨ ਦਾ ਹਿੱਸਾ ਵਾ, ਪਰ ਇਹ ਜਿਹੜਾ ਵਾ ਸਾਨੂੰ ਅਸੀਂ ਤੈਅ ਕਰਨਾ ਵਾ ਵੀ ਅਸੀਂ ਕਿੰਨਾਂ ਦੀ ਤਰਫ ਜ਼ਿਆਦਾ ਮੁੜਨਾ ਵਾ, ਕਿੰਨਾਂ ਤਰਫ ਜ਼ਿਆਦਾ ਧਿਆਨ ਦੇਣਾ। ਜਿੰਨਾ ਤੁਸੀਂ ਦੁੱਖਾਂ 'ਤੇ ਧਿਆਨ ਦੇਵੋਗੇ, ਉਨਾ ਹੀ ਜ਼ਿਆਦਾ ਦੁੱਖ ਜਿਹੜੇ ਵਧਣਗੇ। ਤੇ ਜਦੋਂ ਤੁਹਾਡੇ ਆਲੇ ਦੁਆਲੇ ਛੋਟੀਆਂ ਛੋਟੀਆਂ ਖੁਸ਼ੀਆਂ ਹੁੰਦੀਆਂ, ਤੁਸੀਂ ਉਹਨਾਂ ਵੱਲ ਧਿਆਨ ਦਿਓਗੇ ਤੇ ਫਿਰ ਜਿਹੜਾ ਜ਼ਿੰਦਗੀ ਆ ਉਹਦੇ 'ਚ ਸੰਤੁਲਨ ਬਣੂਗਾ, ਸ਼ਾਂਤੀ ਜਿਹੜੀ ਤੁਹਾਨੂੰ ਮਿਲੂਗੀ। ਉਹ ਜਿਹੜਾ ਮੁੰਡਾ ਸੀ ਉਹਨੇ ਬੁੱਧ ਦੀ ਗੱਲ ਜਿਹੜੀ ਸੁਣੀ ਤੇ ਸੁਣ ਕੇ ਫਿਰ ਉਹਨੂੰ ਮੰਨਿਆ ਤੇ ਉਹਨੂੰ ਆਪਣੀ ਜ਼ਿੰਦਗੀ ਨੂੰ ਉਹਨੇ ਇੱਕ ਹੋਰ ਨਜ਼ਰ ਨਾਲ ਵੇਖਣਾ ਸ਼ੁਰੂ ਕਰ ਦਿੱਤਾ ਤੇ ਉਹਨੇ ਫਿਰ ਆਪਣੀ ਉਦਾਸੀ ਚੋਂ ਨਿਕਲਣ ਦਾ ਯਤਨ ਕੀਤਾ ਤੇ ਹੌਲੀ ਹੌਲੀ ਉਹਨੇ ਮਹਿਸੂਸ ਕੀਤਾ ਵੀ ਜਿਹੜੀ ਜ਼ਿੰਦਗੀ ਆ ਇੰਨੀ ਵੀ ਔਖੀ ਨਹੀਂ ਆ ਜਿੰਨੀ ਉਹ ਸਮਝਦਾ ਸੀ, ਵੀ ਇਹ ਸਿਰਫ ਆਪਣਾ ਨਜ਼ਰੀਆ ਬਦਲਣ ਦੀ ਗੱਲ ਸੀ। ਜਦੋਂ ਉਹਨੇ ਆਪਣਾ ਨਜ਼ਰੀਆ ਬਦਲਿਆ ਤੇ ਉਹਨੂੰ ਆਲੇ ਦੁਆਲੇ ਖੂਬਸੂਰਤੀ ਦਿਖਣ ਲੱਗੀ, ਉਹਨੂੰ ਆਪਣੇ ਪਰਿਵਾਰ ਦਿਖਣ ਲੱਗਾ ਵੀ ਮੇਰੇ ਨਾਲ ਕਿੰਨਾ ਪਿਆਰ ਕਰਦੇ ਆ, ਹੈ ਨਾ। ਉਹਨੂੰ ਇਹ ਦਿਸਣ ਲੱਗਾ ਵੀ ਮੇਰੇ ਦੋਸਤ ਮਿੱਤਰ ਸਾਰੇ ਕਿੰਨਾ ਮੈਨੂੰ ਚਾਹੁੰਦੇ ਸੀ, ਵੀ ਮੈਨੂੰ ਮੈਂ ਜਦੋਂ ਪਰੇਸ਼ਾਨ ਸੀ ਉਹ ਵੀ ਪਰੇਸ਼ਾਨ ਸੀ। ਇੱਕ ਨਜ਼ਰੀਆ ਬਦਲਣ ਨਾਲ ਜ਼ਿੰਦਗੀ ਬਦਲ ਗਈ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਕਿ ਹਰ ਇੱਕ ਬੰਦੇ ਕੋਲ ਆਪਣੀਆਂ ਸਮੱਸਿਆਵਾਂ ਵੀ ਹੈਗੀਆਂ, ਪਰੇਸ਼ਾਨੀਆਂ ਵੀ ਹੈਗੀਆਂ, ਦੁੱਖ ਵੀ ਹੈਗੇ ਆ ਤੇ ਨਾਲ ਖੁਸ਼ੀਆਂ ਵੀ ਹੁੰਦੀਆਂ ਵਾ। ਇਹ ਸਾਡੇ 'ਤੇ ਡਿਪੈਂਡ ਕਰਦਾ ਕਿ ਅਸੀਂ ਉਹਨਾਂ ਨਾਲ ਕੀ ਨਜ਼ਰੀਆ ਰੱਖਦੇ ਹਾਂ, ਹੈ ਨਾ, ਤੇ ਸਾਡਾ ਉਹਨਾਂ ਲਈ ਕੀ ਦ੍ਰਿਸ਼ਟੀਕੋਣ ਹੁੰਦਾ ਵਾ। ਜਦੋਂ ਅਸੀਂ ਛੋਟੀਆਂ-ਛੋਟੀਆਂ ਖੁਸ਼ੀਆਂ ਨੂੰ ਵੀ ਮਨਾਉਣਾ ਸ਼ੁਰੂ ਕਰ ਦਾਂਗੇ ਨਾ, ਤਾਂ ਜਿਹੜੀਆਂ ਪਰੇਸ਼ਾਨੀਆਂ ਆਪਣੇ ਆਪ ਘੱਟ ਜਾਣਗੀਆਂ। ਨਜ਼ਰੀਆ ਬਦਲੋ, ਜ਼ਿੰਦਗੀ ਬਦਲ ਜਾਊਗੀ। ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਪਿਆਰੀ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।